ਏਡੀਸੀ ਸਾਹਿਬ ਨਾਲ ਤੇ ਸਾਰੇ ਜੋ ਇਸ਼ੂ ਹੈਗੇ ਨੇ ਆਪਣੇ ਉਹ ਰੱਖੇ ਨੇ। ਤੇ ਉਹਦੇ 'ਚ ਕੁਝ ਇਸ਼ੂ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਡੀਸੀ ਨਾਲ ਤੇ ਡੀਆਰਓ ਨਾਲ ਵਿਚਾਰ ਕੇ ਅਗਲੇ ਸੋਮਵਾਰ ਤੁਹਾਨੂੰ ਦੁਬਾਰਾ ਮਿਲਾਂਗੇ ਤੇ ਉਹਦੇ 'ਚ ਰੱਖਾਂਗੇ। ਤੇ ਉਹ 'ਚ ਇਹ ਹੈ ਕਿ ਆਪਾਂ ਅਗਲੇ ਸੋਮਵਾਰ ਆ ਜਿਹੜਾ ਫਿਰ ਇੰਨੀ ਗਿਣਤੀ 'ਚ ਆਈਏ, ਜਿਵੇਂ ਆਪਾਂ ਤੈਅ ਤਾਂ ਹੈਗਾ ਹੀ ਆ ਆਪਣਾ, ਨਾਲੇ ਉਹ ਵੀ ਪ੍ਰੋਗਰਾਮ ਨਾਲੇ ਮਿਲਾਂਗੇ। ਇੱਕ ਉਹ ਇਸ਼ੂ ਸਾਰੇ ਉਹਨਾਂ ਨਾਲ ਡਿਸਕਸ ਕਰੇ ਨੇ, ਚਾਹੇ ਉਹ ਰੇਟ ਦਾ ਹੋਵੇ, ਚਾਹੇ ਦੋਫਾੜ ਜ਼ਮੀਨਾਂ ਦਾ, ਸਾਂਝੀਆਂ ਖੇਵਟਾਂ ਦਾ, ਜੋ ਇਸ਼ੂ ਰਸਤਿਆਂ ਦੇ ਜੋ ਟੋਟਲੀ ਨੇ ਉਹ ਡਿਸਕਸ ਹੋਏ ਨੇ। ਤੇ ਇੱਕ ਜਿਹੜਾ ਇਸ਼ੂ ਸੀਗਾ ਕਿ ਉਹ ਜਿੰਨੀ ਆਪਣੀ ਜ਼ਮੀਨ ਆਈ ਹੋਈ ਆ ਰੋਡ ਦੇ ਵਿੱਚ, ਇਹਨਾਂ ਨੇ ਨੰਬਰ ਸਾਰਾ ਸਾਡਾ ਰੋਕ ਰੱਖਿਆ ਗਾ, ਉਹਦੇ ਤੇ ਰੱਖੀ ਆ। ਉਹ ਕਹਿੰਦੇ ਵੀ ਇਹ ਜਿਹੜਾ ਵੀ ਅਸੀਂ ਕੋਈ ਕਰਦੇ ਆ ਗੱਲ ਕਿ ਜਿਹੜਾ ਪੁਰਾਣਾ ਉਹਨਾਂ ਨੇ 3A ਦਾ ਜਿਹੜਾ ਚਾੜਿਆ ਹੋਇਆ ਉਹਦੇ ਤੇ ਉੱਪਰ, ਜਿਹਦੇ 'ਚ ਸਾਰੇ ਨੰਬਰ ਨੇ, ਉਹਨੂੰ ਅਪਡੇਟ ਕਰਕੇ ਅਸੀਂ 3D ਜਿਹੜਾ ਆਇਆ ਨਵਾਂ ਆਇਆ, ਉਹਦੇ 'ਚ ਜਿੰਨੀ ਜਿੰਨੀ ਜ਼ਮੀਨ ਸਾਡੀ ਆਉਂਦੀ ਆ ਉਨੀ ਉਨੀ ਫਰਦ ਤੇ ਰੱਖਾਂਗੇ, ਬਾਕੀ ਤੁਹਾਡੀ ਫ੍ਰੀ ਕਰ ਦਾਂਗੇ, ਵੀ ਤੁਸੀਂ ਜੋ ਉਹ ਵਰਤੋਂ 'ਚ ਲਿਆਉਣੀ ਉਹ ਲਿਆ ਸਕਦੇ ਹੋ। ਉਹ ਕਹਿੰਦੇ ਅਸੀਂ ਕਰਾਉਣੇ ਆ, ਹਨਾ। ਗੱਲਾਂ ਸੁਣੀਆਂ ਨੇ, ਧਿਆਨ ਨਾਲ ਸੁਣੀਆਂ ਨੇ, ਠੰਡੇ ਸੁਭਾਅ ਨਾਲ ਸੁਣੀਆਂ ਨੇ, ਪਰ ਇਹ ਹੁੰਦਾ ਕਿ ਇਹ ਪ੍ਰਸ਼ਾਸਨ ਦਾ ਢੰਗ ਵੀ ਹੁੰਦਾ ਵੀ ਕਿਸੇ ਕਿੱਦਾਂ ਹੈਂਡਲ ਕਰਨੇ ਆ ਸਾਰੇ ਚੀਜ਼ਾਂ ਨੂੰ, ਮਿੱਠੀਆਂ ਗੋਲੀਆਂ ਵੀ ਹੋ ਜਾਂਦੀਆਂ ਨੇ ਕਈ ਵਾਰ, ਹਨਾ। ਉਹ ਤੋਂ ਸੁਚੇਤ ਰਹੀਏ ਆਪਾਂ ਸਾਰੇ, ਇਕੱਠੇ ਹੋ ਕੇ ਲੜੀਏ ਸਾਰਾ ਕੁਝ। ਅਗਲੇ ਸੋਮਵਾਰ ਨੂੰ ਉਹਨਾਂ ਨੇ ਦੁਬਾਰਾ ਬੁਲਾਇਆ, ਇੰਨੀ ਉਹ ਗਿਣਤੀ 'ਚ ਫੇਰ ਆਏ, ਵੱਧ ਕੇ ਆਈਏ, ਸਾਰੇ ਪਿੰਡਾਂ 'ਚ ਪੂਰਾ ਸੁਨੇਹਾ ਲਾਉਣਾ, ਲਾ ਕੇ ਆਈਏ।
ਹੋਰ ਵੀ ਦੱਸੋ ਹਰੇਕ
ਉਹਦੇ ਦੱਸਣਗੇ ਵੀ ਆਹ ਠੀਕ ਹੈ।
ਉਹਦੇ ਇਹ ਸੋਮਵਾਰ ਤੱਕ ਇਹ ਡਿਸਕਸ ਕਰਨਗੇ ਡੀਸੀ ਸਾਹਿਬ ਨਾਲ ਤੇ ਡੀਆਰਓ ਉਹਨਾਂ ਨਾਲ, ਹਨਾ। ਤੇ ਉਹ ਚ ਕੀ ਹੋਊਗਾ ਫਿਰ ਆਪਾਂ ਨੂੰ ਦੁਬਾਰਾ ਅਗਲੀ ਉਹ ਦੱਸਣਗੇ।
ਸਾਰੀਆਂ ਗੱਲਾਂ ਤੇ।
ਹਾਂਜੀ, ਹਨਾ। ਤੇ ਇੰਨਾ ਕੁ ਸੀ, ਆਇਓ ਸਾਰਿਆਂ ਦਾ ਧੰਨਵਾਦ ਆ। ਅੱਗੇ ਫੇਰ ਆਪਾਂ ਸੋਮਵਾਰ ਨੂੰ
ਸਾਰੇ ਬਾਈ ਜੀ, ਵੱਧ ਚੜ੍ਹ ਕੇ ਲਿਆਓ ਬੰਦੇ।
ਬਸ ਸੋਮਵਾਰ ਦਿਮਾਗ 'ਚ ਫਿੱਟ ਕਰ ਲਓ ਵੀ ਹੋਰ ਕਿਧਰੇ ਨਹੀਂ ਜਾਣਾ।
ਸੋਮਵਾਰ ਇੰਨੇ
ਠੀਕ ਆ, ਓਕੇ। 10 ਵਜੇ। ਠੀਕ ਹੈ, ਠੀਕ ਹੈ ਜੀ, ਧੰਨਵਾਦ।